ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਕਮੀਜ਼ ਦੇ ਬਾਡਰ ਦਾ ਡਿਜ਼ਾਈਨ ਦੱਸਦੇ ਹਾਂ। ਇਸ ਡਿਜ਼ਾਈਨ ਨੂੰ ਤੁਸੀਂ, ਇਹ ਛਿੰਦੀ ਦਾ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ 'ਤੇ ਪਾ ਸਕਦੇ ਹੋ, ਜਿਵੇਂ ਦੁਪੱਟੇ 'ਤੇ ਵੀ ਪਾ ਸਕਦੇ ਹੋ, ਚਾਦਰ ਸਿਰਹਾਣੇ 'ਤੇ ਵੀ ਪਾ ਸਕਦੇ ਹੋ। ਦੇਖੋ ਆਪਾਂ ਇੱਥੋਂ ਲੱਗੇ ਹਾਂ ਆਹ ਡੱਬੀ 'ਤੇ, ਤੁਸੀਂ ਇਸ ਤਰ੍ਹਾਂ, ਫਿਰ ਇਹ ਅਗਲੀ 'ਤੇ ਇਸ ਤਰ੍ਹਾਂ। ਦੇਖੋ ਇਸ ਤਰ੍ਹਾਂ ਇਹ ਬਣਾਉਂਦੇ ਜਾਣਾ ਤੁਸੀਂ ਇਸ ਤਰ੍ਹਾਂ। ਇਹ ਛਿੰਦੀ ਬੂਟੀ ਦਾ ਡਿਜ਼ਾਈਨ ਹੈ। ਇਹ ਕੱਚੀ ਪੈਨਸਲ ਨਾਲ ਬਣਾਉਂਦੇ ਅੱਜ ਆਪਾਂ, ਅੱਗੇ ਆਪਾਂ ਪੈਨ ਨਾਲ ਬਣਾਉਂਦੇ ਸੀ। ਇਹ ਮਿਟ ਵੀ ਸਕਦਾ। ਦੇਖੋ ਇਸ ਤਰ੍ਹਾਂ ਬਣਾਉਣਾ ਆਪਣਾ। ਹੁਣ ਤੁਹਾਨੂੰ ਦੱਸਦੇ ਹਾਂ ਅਸੀਂ ਵੀ ਇਹਦੇ ਉੱਤੇ ਆਪਾਂ ਇਹਦੇ ਉੱਤੇ ਬਣਾ ਲਿਆ, ਡੱਬੀ ਦੇ ਉੱਤੇ ਬਣਾ ਲਿਆ। ਹੁਣ ਆਪਾਂ ਡੱਬੀ ਛੱਡ ਦੇਣੀ ਹੈ। ਇੱਕ 'ਤੇ ਬਣਾ ਕੇ ਇੱਕ ਛੱਡ ਕੇ ਫਿਰ ਆਪਾਂ ਇਹ 'ਤੇ, ਹੁਣ ਆਪਾਂ ਇਹਦੇ ਉੱਤੇ ਨਹੀਂ ਹੋਰ ਬਣਾਉਣਾ, ਇਹਦੇ ਉੱਤੇ ਬਣਾਉਣਾ। ਦੇਖੋ ਇਸ ਤਰ੍ਹਾਂ ਇੱਕ ਆਪਾਂ ਥੱਲੜੀ ਬਣਾਈ, ਇੱਧਰ ਆਪਾਂ ਇੱਕ ਦੇ ਉੱਤੇ ਇੱਕ ਬਣਾਈ, ਇੱਧਰ ਆਪਾਂ ਇੱਕ ਛੱਡ ਕੇ ਫਿਰ ਦੂਜੀ ਡੱਬੀ ਦੇ ਉੱਤੇ ਦੋ ਬਣਾਈਆਂ, ਇੱਕ ਦੋ। ਹੁਣ ਆਪਾਂ ਇੱਧਰ ਬਣਾ ਦੇਣੀ। ਹੁਣ ਇਹਦੇ ਇੱਕ ਇੱਧਰ ਬਣਾ ਤੀ, ਇੱਕ ਇੱਧਰ। ਫਿਰ ਆਪਾਂ ਇੱਕ ਆਹ ਛੱਡ ਦੇਣੀ ਹੈ ਡੱਬੀ ਅਤੇ ਇਹਦੇ ਉੱਤੇ ਬਣਾ ਦੇਣੀ ਹੈ। ਦੇਖੋ ਹੁਣ ਆਪਾਂ ਇਹ ਬਾਰਡਰ ਦਾ ਡਿਜ਼ਾਈਨ ਇੱਕ ਛੱਡ ਕੇ ਫਿਰ ਆਪਾਂ ਇੱਕ ਬਣਾ ਦੇਣੀ ਹੈ। ਦੇਖੋ ਪਹਿਲਾਂ ਆਪਾਂ ਇੱਕ 'ਤੇ ਇੱਕ ਬਣਾਈ, ਫਿਰ ਆਪਾਂ ਇੱਕ ਡੱਬੀ ਛੱਡ ਕੇ ਦੂਜੀ 'ਤੇ ਦੋ ਬਣਾਈਆਂ, ਇੱਕ ਦੋ, ਫਿਰ ਇੱਕ ਇਹਦੇ ਇੱਧਰ ਬਣਾਈ, ਇੱਕ ਇੱਧਰ, ਇੱਕ ਇੱਧਰ, ਛਿੱਦੀ ਬਣ ਗਈ ਛੋਟੀ। ਫਿਰ ਆਪਾਂ ਇੱਕ ਛੱਡੀ, ਫਿਰ ਇੱਕ ਇਹ 'ਤੇ ਬਣਾਈ। ਹੁਣ ਇੱਕ ਛੱਡ ਕੇ ਹੁਣ ਇਹ 'ਤੇ ਬਣਾਈ ਆਪਾਂ ਇੱਕ।
ਹੁਣ ਆਪਾਂ ਇਹਦੇ ਉੱਤੇ ਇੱਕ ਇਸ ਤਰ੍ਹਾਂ ਬਣੂਗੀ। ਤੇ ਹੁਣ ਆਪਾਂ ਇਹ 'ਤੇ ਐ ਬਣੂਗੀ। ਦੇਖ, ਹੁਣ ਆਪਾਂ ਇੱਕ ਡੱਬੀ ਛੱਡ ਦੇਣੀ, ਦੇਖੋ ਆਹ ਛੱਡ ਕੇ। ਹੁਣ ਆਪਾਂ ਫਿਰ ਇੱਕ ਡੱਬੀ ਛੱਡ ਦੇਣੀ ਆ, ਇਹਦੇ ਉੱਤੇ ਆਪਾਂ ਇੱਕ ਹੋਰ, ਫਿਰ ਆਪਾਂ ਇੱਕ ਇੱਧਰ, ਇੱਕ ਇੱਧਰ। ਇਹ ਤੁਸੀਂ ਐਂ ਕਮੀਜ਼ ਦੇ ਬਾਰਡਰ 'ਤੇ ਬਣਾ ਲਓ, ਕਮੀਜ਼ ਤੇ ਬਾਰਡਰ 'ਤੇ ਬਣਾ ਲਓ, ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ। ਦੇਖੋ, ਇੱਕ ਡੱਬੀ ਛੱਡਣੀ ਹੈ, ਇੱਕ ਇਹ 'ਤੇ ਬਣਾਉਣਾ ਆਪਾਂ, ਇੱਕ ਇਹ 'ਤੇ ਆਪਾਂ ਇੱਕ ਡੱਬੀ ਬਣਾਉਣੀ ਹੈ। ਦੇਖੋ, ਹੁਣ ਆਪਾਂ ਅਗਲੀ 'ਤੇ ਇੱਕ ਡੱਬੀ ਛੱਡਣੀ ਹੈ, ਅਗਲੀ 'ਤੇ ਆਪਾਂ ਦੇਖੋ ਪਹਿਲਾਂ ਤੁਸੀਂ ਐਂ ਬਣਾ ਲਓ, ਫਿਰ ਤੁਸੀਂ ਟਰੇਸ ਕਰਕੇ ਇਹਨੂੰ ਕਮੀਜ਼ 'ਤੇ ਬਣਾ ਸਕਦੇ ਹੋ, ਦੁਪੱਟੇ 'ਤੇ ਵੀ ਬਣਾ ਸਕਦੇ ਹੋ। ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ। ਦੇਖੋ, ਇਸ ਤਰ੍ਹਾਂ ਬਣੂਗਾ ਇਹ, ਬਹੁਤ ਹੀ ਪਿਆਰਾ ਲੱਗਦਾ। ਕਮੀਜ਼ ਦੇ ਬਾਰਡਰ 'ਤੇ, ਦੁਪੱਟੇ ਦੇ ਬਾਰਡਰ 'ਤੇ, ਚਾਦਰ 'ਤੇ, ਸਿਰਹਾਣੇ 'ਤੇ, ਕਿਸੇ 'ਤੇ ਵੀ ਬਣਾ ਸਕਦੇ ਹੋ। ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।